Sri Dhanwantri ਜੀ, ਅੱਜ ਮੈਂ ਅਪ ਜੈ ਸ੍ਰੀ ਧਨਵੰਤਰੀ ਜੀ, ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਨ੍ਹਾਂ ਨੂੰ ਸਾਇਟਿਕਾ ਦੀ ਪ੍ਰੋਬਲਮ ਆ। ਸਾਇਟਿਕਾ ਮਤਲਬ ਇੱਕ ਲੱਤ ਵਿੱਚ ਦਰਦ ਹੋਣਾ। ਇਹਦੀ ਬਹੁਤ ਜ਼ਿਆਦਾ ਪ੍ਰੋਬਲਮ ਪਾਈ ਜਾਂਦੀ ਹੈ, ਅਕਸਰ ਦੇਖਿਆ ਜਾਂਦਾ ਜਿਹੜੇ ਭੈਣ ਭਰਾਵਾਂ ਨੂੰ ਇਹਦੀ ਪ੍ਰੋਬਲਮ ਆ, ਉਹ ਠੀਕ ਢੰਗ ਨਾਲ ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਕੰਮਾਂ 'ਚ ਵੀ ਦਿੱਕਤ ਆਉਂਦੀ ਆ, ਉਹ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਲੈ ਸਕਦੇ, ਇੰਨਾ ਜ਼ਿਆਦਾ ਉਹ ਉਹ ਤੋਂ ਪੀੜਿਤ ਹੁੰਦੇ ਨੇ। ਇਹਦੇ ਵਿੱਚ ਆਪਾਂ ਨੇ ਜੀ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਚਾਰ ਚੀਜ਼ਾਂ ਦਾ ਇਸਤੇਮਾਲ ਕਰਨਾ। ਇੱਕ ਲੈਣੀਆਂ ਨੇ ਆਪਾਂ ਨੇ ਅਲਸੀ ਸੌ ਗ੍ਰਾਮ, ਸੌ ਗ੍ਰਾਮ ਮੇਥੇ, ਮੇਥੀ ਨਹੀਂ ਲੈਣੀ, ਮੇਥੇ ਲੈਣੇ ਨੇ, ਸੌ ਗ੍ਰਾਮ ਚਿੱਟੇ ਤਿਲ ਅਤੇ ਸੌ ਗ੍ਰਾਮ ਕਿੱਕਰ ਫਲੀ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੀਆਂ। ਇਹਨਾਂ ਨੂੰ ਸਾਰਿਆਂ ਨੂੰ ਇੱਕ ਮਾਤਰਾ ਵਿੱਚ ਲੈਣਾ। ਸੌ ਗ੍ਰਾਮ ਲੈ ਸਕਦੇ ਹੋ ਤਾਂ ਸੌ ਗ੍ਰਾਮ ਲਵੋ, ਪੰਜਾਹ ਗ੍ਰਾਮ ਲੈ ਸਕਦੇ ਆ ਤਾਂ ਪੰਜਾਹ ਗ੍ਰਾਮ ਵੀ ਲੈ ਸਕਦੇ ਆ। ਸਾਰੀਆਂ ਨੂੰ ਬਰਾਬਰ ਮਾਤਰਾ 'ਚ ਲੈਣਾ। ਇਹ ਨਹੀਂ ਹੈਗਾ ਵੀ ਉਹ ਘੱਟ ਲੈ ਲਈ, ਉਹ ਵੱਧ ਲੈ ਲਈ, ਵੱਧ ਘੱਟ ਨਹੀਂ ਲੈਣੀ ਹੈ। ਇੱਕ ਮਾਤਰਾ 'ਚ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ। ਜਦੋਂ ਇਹਨਾਂ ਦਾ ਬਰੀਕ ਚੂਰਨ ਬਣ ਜਾਵੇ, ਉਹ ਸਾਰਾ ਹੀ ਉਹਨੂੰ ਇੱਕ ਵਰਤਮਾਨ ਜਾਂ ਸੀਸੀ 'ਚ ਪਾ ਕੇ ਰੱਖ ਲਵੋ, ਕਿਸੇ ਵੀ ਸੁੱਕੇ ਭਾਂਡੇ 'ਚ ਪਾ ਕੇ ਰੱਖ ਲਵੋ। ਫਿਰ ਉਹਨੂੰ ਭੋਜਨ ਤੋਂ ਘੰਟਾ ਬਾਅਦ ਕੋਸੇ ਪਾਣੀ ਨਾਲ ਲੈਣਾ, ਸਵੇਰੇ ਸ਼ਾਮ ਲੈਣਾ ਜੀ। ਜਿਹੜੇ ਬਾਹਲੇ ਉਹ ਨੇ, ਜਿਨ੍ਹਾਂ ਨੂੰ ਬਾਹਲੀ ਜ਼ਿਆਦਾ ਤਕਲੀਫ ਆ, ਉਹ ਸਵੇਰੇ ਸ਼ਾਮ ਦੀ ਜਗ੍ਹਾ ਦੁਪਹਿਰੇ ਵੀ ਲੈ ਸਕਦੇ ਨੇ। ਜਿਹੜੇ ਦੁਪਹਿਰੇ ਨਹੀਂ ਲੈ ਸਕਦੇ, ਉਹ ਦੋ ਟਾਈਮ ਹੀ ਲੈਣ। ਇਹਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ। ਕੁਝ ਹੀ ਦਿਨਾਂ ਵਿੱਚ ਜਿਹੜਾ ਤੁਹਾਡਾ ਦਰਦ ਆ ਉਹ ਬਿਲਕੁਲ ਠੀਕ ਹੋ ਜਾਊਗਾ। ਕੁਝ ਹੀ ਦਿਨਾਂ ਵਿੱਚ ਤੁਹਾਨੂੰ ਬਹੁਤ ਹੀ ਫਾਇਦਾ ਮਿਲੇਗਾ। ਤੁਸੀਂ ਅੱਛੀ ਨੀਂਦ ਲੈ ਸਕੋਗੇ, ਵਧੀਆ ਚੱਲ ਫਿਰ ਸਕੋਗੇ, ਆਰਾਮ ਦੇ ਨਾਲ ਕੰਮ ਕਰ ਸਕੋਗੇ। ਜੈ ਸ੍ਰੀ ਧਨਵੰਤਰੀ ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਜੋ ਵੀ ਚੀਜ਼ ਬਾਰੇ, ਜੇ ਵੀ ਕਿਸੇ ਬਾਰੇ ਮੇਰੇ ਤੋਂ ਪੁੱਛਣਾ ਤਾਂ ਕੁਝ ਵੀ ਪੁੱਛ ਸਕਦੇ ਹੋ। ਜੈ ਸ੍ਰੀ ਧਨਵੰਤਰੀ ਜੀ।